ਅਜੋਕੇ ਦੌਰ 'ਚ ਅਸੀਂ ਵੇਖਦੇ ਹਾਂ ਕਿ ਬਹੁਤ ਛੋਟੇ ਬੱਚੇ ਜਿਹੜੇ ਹੈਗੇ ਨੇ, ਉਹਨਾਂ ਦੇ ਚਿਹਰੇ ਤੇ ਵਾਲਾਂ ਦੀ ਸਮੱਸਿਆ ਬਹੁਤ ਵੱਡੀ ਹੈ। ਖਾਸ ਤੌਰ ਤੇ ਚਿੰਤਾ ਦਾ ਵਿਸ਼ਾ ਉਦੋਂ ਬਣ ਜਾਂਦੀ ਹੈ ਜਦੋਂ ਲੜਕੀਆਂ ਦੇ ਚਿਹਰੇ ਤੇ ਵਾਲਾਂ ਦੀ ਗਰੋਥ ਹੋ ਜਾਂਦੀ ਹੈ। ਮਾਵਾਂ, ਪਰਿਵਾਰ ਸਾਰਾ ਬੜਾ ਪਰੇਸ਼ਾਨ ਹੁੰਦਾ ਹੈ ਕਿ ਆਖਿਰਕਾਰ ਦਿੱਕਤ ਕੀ ਹੈ, ਕੁੜੀ ਹੈ, ਕੱਲ੍ਹ ਨੂੰ ਵਿਆਹੁਣੀ ਹੈ, ਇਹਦੇ ਮੂੰਹ ਤੇ ਵਾਲ ਆ ਗਏ ਹੈ, ਦਿੱਕਤ ਆਊਗੀ। ਇਹ ਬਹੁਤ ਵੱਡੀ ਸਮੱਸਿਆ। ਤੇ ਕਈ ਮੁੰਡੇ ਇਹੋ ਜਿਹੇ ਹੈ ਜਿਨ੍ਹਾਂ ਦੀ ਉਮਰ 20, 22, 23 ਸਾਲ ਹੋ ਗਈ, ਪਰ ਨਾ ਮੁੱਛ ਆਈ ਹੈ ਤੇ ਨਾ ਦਾੜ੍ਹੀ। ਇਹ ਆਪੋਜ਼ਿਟ ਚੀਜ਼ਾਂ ਦਾ ਭਾਣਾ ਕਿਉਂ ਵਰਤ ਰਿਹਾ? ਸਰੀਰਕ ਤੌਰ ਤੇ ਸਾਇੰਟੀਫਿਕਲੀ ਕੀ ਦਿੱਕਤ ਆਉਂਦੀ ਹੈ? ਇਹਦੇ ਤੋਂ ਪਰਦਾ ਚੱਕਣਗੇ ਵੈਦ SubhashGoel, ਇਸ ਵਕਤ ਸਾਡੇ ਨਾਲ ਮੌਜੂਦ ਨੇ। ਗੋਇਲ ਸਾਹਿਬ, ਬਹੁਤ ਬਹੁਤ ਸਵਾਗਤ ਤੁਹਾਡਾ।
ਜੀ ਸੋਢੀ ਸਾਹਿਬ, ਤੁਹਾਡਾ ਵੀ ਬਹੁਤ ਬਹੁਤ ਸਵਾਗਤ, ਔਰ ਜਿੰਨੇ ਵੀ ਲੋਕ ਸਾਡਾ ਪ੍ਰੋਗਰਾਮ ਦੇਖ ਰਹੇ ਆ, ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ, ਸਤਿਕਾਰ ਭਰੀ ਸਤਿ ਸ੍ਰੀ ਅਕਾਲ ਜੀ, ਨਮਸਕਾਰ।
ਗੋਇਲ ਸਾਹਿਬ, ਇਹ ਚੱਕਰ ਕੀ ਹੈ ਕਿ ਬੱਚਿਆਂ ਦੇ 10 ਸਾਲ ਦਾ ਬੱਚਾ, 11, 12, 13, 14 ਸਾਲ ਦਾ ਬੱਚਾ ਜਾਂ ਕੋਈ ਸਾਡੀ ਜਿਹੜੀ ਬੱਚੀ ਹੈ, ਉਹ ਜਦੋਂ ਯੰਗ ਹੋ ਜਾਂਦੀ ਹੈ ਤਾਂ ਉਹਦੇ ਚਿਹਰੇ ਤੇ ਵਾਲਾਂ ਦੀ ਸਮੱਸਿਆ ਬਹੁਤ ਜ਼ਿਆਦਾ ਵੱਧ ਜਾਂਦੀ ਹੈ। ਇਹ ਸਮੱਸਿਆ ਦਿਨੋਂ ਦਿਨ ਵੱਧਦੀ ਜਾ ਰਹੀ ਹੈ ਕੁੜੀਆਂ 'ਚ, ਔਰ ਮੁੰਡਿਆਂ ਦੇ ਮੈਂ ਵੇਖਿਆ ਕਿ ਦਾੜ੍ਹੀ ਨਹੀਂ ਆਉਂਦੀ। ਇਹ ਗੱਲ ਦੱਸੋ ਕਿ ਇਹ ਕਾਰਨ ਕੀ ਹੈ?
ਇਹਦਾ ਨਾ ਜੀ ਮੁੱਖ ਕਾਰਨ ਤਾਂ ਹੈਗਾ ਜਿਹੜੀ ਸਾਡੀ ਜਨਨੀ ਹੈ, ਜਿਹਦੇ ਬੱਚਾ ਪੈਦਾ ਕਰਨਾ, ਉਹਦੀ ਖੁਰਾਕ ਉਹਨੂੰ ਸਹੀ ਨਹੀਂ ਮਿਲਦੀ। ਔਰ ਹੁਣ ਉਸ ਤੋਂ ਵੱਡੀ ਪ੍ਰੋਬਲਮ ਜਦੋਂ ਦੇ ਆਪਾਂ ਦੇਖ ਰਹੇ ਹਾਂ, ਦੇਖੋ ਤੁਸੀਂ ਇਮੇਜਿਨ ਕਰੋ ਕਿ ਸਨ 2000 ਤੱਕ ਲਾ ਲਓ, ਸਨ 2000 ਤੱਕ ਦੁਨੀਆ ਇੰਨੀ ਅਵੇਅਰ ਨਹੀਂ ਸੀਗੀ ਹਰ ਇੱਕ ਗੱਲ ਨੂੰ, ਜਿੰਨੀ ਹੁਣ ਮੋਬਾਈਲ ਦੇ ਥਰੂ ਹੋ ਗਈ, ਨੈੱਟ ਦੇ ਥਰੂ ਹੋ ਗਈ ਅੱਗੇ। ਤੇ ਹੁਣ ਕੀ ਹੋ ਗਿਆ, ਉਸ ਟਾਈਮ ਤੱਕ ਕਦੀ ਇਹੋ ਜਿਹੀਆਂ ਪ੍ਰੋਬਲਮ ਨਹੀਂ ਆਉਂਦੀਆਂ ਸੀ, ਕੋਈ ਹਜ਼ਾਰਾਂ 'ਚੋਂ ਕੋਈ ਇੱਕ ਅੱਧਾ ਬੱਚਾ ਹੁੰਦਾ ਸੀ, ਇੱਦਾਂ ਹੋ ਜਾਂਦਾ ਸੀ, ਅਦਰਵਾਈਜ਼ ਨਹੀਂ। ਹੁਣ ਕੀ ਹੋ ਗਿਆ, ਹੁਣ ਇੱਕ ਪਰਸੈਂਟੇਜ ਵੱਧ ਗਈ, 10 to 12% the average ਆ ਰਹੀ ਹੈ ਇਸ ਟਾਈਮ, ਐਡੀ ਵੱਡੀ ਐਵਰੇਜ ਵੱਧ ਗਈ ਇਹਨਾਂ ਬੱਚਿਆਂ ਦੀ।
ਅੱਛਾ ਜੀ।
ਹਾਂ, ਉਹਦਾ ਕੀ ਆ ਕਿ ਮੁੱਖ ਰੀਜ਼ਨ ਕਿ ਇੱਕ ਤਾਂ ਉਸ ਤੋਂ ਬਾਅਦ test tube baby, IVF ਕਰਨ ਲੱਗ ਗਏ, ਹੋਰ ਬੜੇ ਪੰਗੇ ਕਰਨ ਲੱਗ ਗਏ, ਹਾਂ, ਕੁਦਰਤੀ ਤਰੀਕਿਆਂ ਤੋਂ ਹਟ ਕੇ।
IVF system ਜਿਹੜਾ ਕੁਦਰਤੀ ਤਰੀਕਿਆਂ ਤੋਂ ਹਟ ਕੇ।
ਦੇਖੋ ਤੁਸੀਂ ਕੋਈ ਵੀ ਹੈ, ਜੇ ਹੁਣ ਤੁਹਾਡਾ ਬੱਚਾ ਤੁਹਾਡੇ ਸਿਸਟਮ ਤੋਂ ਹਟ ਕੇ ਕੰਮ ਕਰੂਗਾ, ਤੁਸੀਂ ਉਹਨੂੰ ਕਿੰਨਾ ਕੁ ਪਿਆਰ ਕਰੋਗੇ? ਇਸੇ ਤਰ੍ਹਾਂ ਅਸੀਂ ਜਿਸ ਮਾਲਕ ਦੇ ਬੱਚੇ ਆ, ਜੇ ਉਹਦੀ ਪ੍ਰਕਿਰਤੀ ਦੇ ਖਿਲਾਫ ਚੱਲਾਂਗੇ ਤਾਂ ਫਿਰ ਉਹ ਸਾਨੂੰ ਵੀ ਨਕਾਰੂਗਾ ਹੀ ਨਾ ਵੀ ਜਾਓ ਬਈ, ਜੋ ਤੁਸੀਂ ਜ਼ਿਆਦਾ ਸਿਆਣੇ ਹੋ ਗਏ, ਤੁਸੀਂ ਕਰੋ। ਮਤਲਬ ਕਹਿਣ ਦਾ ਵੀ ਉਹ ਚੀਜ਼ਾਂ ਵੀ ਇਹਦੇ ਵਿੱਚ ਐਂਟਰ ਹੋ ਗਈਆਂ। ਤੀਸਰੀ ਜਿਹੜੀ ਸਭ ਤੋਂ ਵੱਡੀ ਇੱਕ ਹੋਰ ਚੀਜ਼ ਆ, ਉਹ ਹੋ ਗਈ ਸਾਡੀ ਰੋਟੀ। ਉਹ ਕਣਕ ਦੀ ਆ, ਉਹ ਮੱਕੀ ਦੀ ਆ, ਕਿ ਉਹ ਸੱਚੀ ਮੁੱਚੀ ਕਣਕ ਦੀ ਹੈ ਜਿਹੜੀ ਅਸੀਂ ਖਾ ਰਹੇ ਹਾਂ? ਥੈਲੀ ਦਾ ਆਟਾ ਆਉਣ ਲੱਗ ਗਿਆ, ਬੋਰੀ 'ਚ ਅਸੀਂ ਪਿਹਾਉਂਦੇ ਨਹੀਂ। ਉਹ ਸਾਰੀਆਂ ਚੀਜ਼ਾਂ ਜਿਹੜੀਆਂ ਸਾਡੀ ਮਾਂ ਖਾ ਰਹੀ ਆ, ਜਿਹਨੇ ਬੱਚਾ ਪੈਦਾ ਕਰਨਾ, ਉਹ ਬੱਚੇ ਦੇ ਵਿੱਚ ਜਾਣੀ ਜਾਣੀ ਆ। ਆਪਾਂ ਕਹਿੰਦੇ ਨਹੀਂ ਵੀ ਜੋ ਮਾਂ ਖਾਊਗੀ ਉਹੀ ਬੱਚਾ, ਉਹ ਉਹਦਾ ਹੀ ਬਣਨਾ ਨਾ ਬੱਚਾ ਅੰਦਰ।
ਬਿਲਕੁਲ ਠੀਕ ਹੈ।
ਪੇਟ ਦੇ ਵਿੱਚ। ਤਾਂ ਉਸ ਟਾਈਮ ਜਿਹੜੀ ਖੁਰਾਕ ਹੈ ਉਹਦੀ, ਉਹਦੇ ਤੇ ਖਿਆਲ ਨਹੀਂ ਰੱਖਿਆ ਜਾ ਸਕਦਾ, ਰੱਖ ਨਹੀਂ ਰਹੇ ਲੋਕ।
ਬੱਚੇ ਦੀ ਆਪਣੀ ਡਾਈਟ ਵੀ ਮੈਟਰ ਕਰਦੀ ਬਾਅਦ ਚ।
ਬਾਅਦ ਚ ਕਰਦੀ ਹੈ। ਜਿਵੇਂ ਹੁਣ ਮੰਨ ਲਓ ਲੇਡੀ ਪ੍ਰੈਗਨੈਂਟ ਆ, ਉਹ ਜੌਬ ਵੀ ਕਰ ਰਹੀ ਆ, ਉਹਦੇ ਆਲੇ ਦੁਆਲੇ ਕਿਹੋ ਜਿਹਾ ਐਟਮੋਸਫੀਅਰ, ਉਹ ਕਿਹੋ ਜਿਹੇ ਲੱਛਣ ਕਰਦੀ ਹੈ, ਕਿਹੋ ਜਿਹੇ ਲੋਕਾਂ ਨੂੰ ਮਿਲਦੀ ਹੈ, ਕਿਹੋ ਜਿਹੀਆਂ ਗੱਲਾਂ ਕਰਦੀ ਹੈ, ਕੀ ਉਸ ਟਾਈਮ ਉਹ ਰੋਮਾਂਟਿਕ ਰਹਿੰਦੀ ਹੈ, ਕੀ ਉਸ ਟਾਈਮ ਉਹ ਮੂਡ 'ਚ ਰਹਿੰਦੀ ਹੈ, ਕੀ ਉਸ ਟਾਈਮ ਉਹ ਪਰਮਾਤਮਾ ਨਾਲ ਜੁੜੀ ਹੋਈ ਆ, ਅਧਿਆਤਮਿਕ ਰਹਿੰਦੀ ਆ, ਸਾਰੀਆਂ ਚੀਜ਼ਾਂ ਕਾਊਂਟ ਹੁੰਦੀਆਂ ਨੇ। ਪਰ ਅੱਜ ਦੀ ਡੇਟ 'ਚ ਮੈਕਸੀਮਮ ਜਿਹੜੀ ਲੇਡੀ ਆ ਉਹ ਜੌਬ ਕਰ ਰਹੀ ਆ, ਮੈਕਸੀਮਮ ਲੇਡੀ ਜੌਬ ਕਰ ਰਹੀ ਹੈ। ਹਾਊਸ ਵਾਈਫ ਜਿਹੜੀ ਆ ਉਹ ਵੀ ਇੱਕ ਤਰ੍ਹਾਂ ਦੀ ਹਾਊਸ ਵਾਈਫ ਤਾਂ ਹੈ ਹੀ ਹੈ, ਪਲੱਸ ਉਹ ਵੀ ਜੌਬ 'ਤੇ ਲੱਗੀ ਹੋਈ ਹੈ, ਕਿਉਂਕਿ ਸੁਬਾਹ ਸ਼ਾਮ ਫੋਨ 'ਚ ਲੱਗੀ ਹੋਈ ਹੈ। ਮਤਲਬ ਉਹ ਉਸ ਤਰ੍ਹਾਂ ਦੇ ਜਿਹੜੇ ਹਾਰਮੋਨ ਨੇ, ਜੋ ਤੁਸੀਂ ਕਰ ਰਹੇ ਹੋ ਨਾ ਜੀ, ਉਹ ਬੱਚੇ ਦੇ ਉੱਤੇ, ਉਹ ਬੱਚਾ ਸਭ ਕੁਝ ਸਮਝ ਰਿਹਾ ਅੰਦਰ। ਆਪਾਂ ਨੂੰ ਲੱਗਦਾ ਵੀ ਉਹਨੂੰ ਕੁਝ ਨਹੀਂ ਪਤਾ, ਉਹਨੂੰ ਸਭ ਕੁਝ ਪਤਾ ਅੰਦਰ ਕੀ ਹੋ ਰਿਹਾ ਕੀ ਨਹੀਂ ਹੋ ਰਿਹਾ। ਤੇ ਉਹਦੀ ਬਲਕਿ ਲਾਈਟ ਸਾਡੇ ਨਾਲੋਂ ਜ਼ਿਆਦਾ ਆ, ਜਿੱਥੇ ਉਹਨੂੰ ਰੱਬ ਨੇ ਬੈਠ ਕੇ ਘੜਿਆ। ਤਾਂ ਉਹ ਜਿਹੜੀਆਂ ਚੀਜ਼ਾਂ ਨੇ ਉਹਦਾ ਇਫੈਕਟ ਆਉਂਦਾ। ਉਹਦੇ ਵਿੱਚ ਕਈ ਬੱਚੇ ਗੇ ਪੈਦਾ ਹੁੰਦੇ ਨੇ, ਲੱਗਦਾ ਨਹੀਂ ਵੀ ਇਹ ਯਾਰ ਮੁੰਡਾ ਹਰਕਤਾਂ ਕੁੜੀਆਂ ਵਾਲੀਆਂ ਕਰਦਾ, ਇਹ ਕੁੜੀ ਹੈ, ਇਹ ਮੁੰਡਿਆਂ ਵਾਂਗੂ ਕੱਪੜੇ ਪਾਉਂਦੀ ਆ, ਮੁੰਡਿਆਂ ਵਾਂਗੂ ਟੋਪੀ ਲੈਂਦੀ ਆ, ਉੱਦਾਂ ਦੀਆਂ ਹਰਕਤਾਂ ਕਰਦੀ ਆ। ਤਾਂ ਇਹ ਚੀਜ਼ਾਂ ਜਿਹੜੀਆਂ ਨੇ ਬਹੁਤ ਹੋ ਰਹੀਆਂ।
ਇਸੇ ਨੂੰ ਹੀ ਹਾਰਮੋਨਲ ਇੰਬੈਲੈਂਸ ਕਹਿੰਦੇ।
ਇਹ ਹਾਰਮੋਨਲ ਇਨਬੈਲੈਂਸ ਆ।
ਹੂੰ
ਹੈ ਕੀ ਹੈ? ਹੈ ਮੰਮੀ ਦਾ ਹੀ ਆ, ਉਹਦੀ ਮਦਰ ਤੋਂ ਹੀ ਚੱਲਦਾ ਅੱਗੇ ਸਿਸਟਮ ਇਹ।
ਅੱਛਾ।
ਤਾਂ ਕਈ ਵਾਰੀ ਜੈਂਟਸ ਤੋਂ ਵੀ ਆਉਂਦਾ, ਹੁਣ ਪਤਾ ਨਹੀਂ ਕਿੱਦਾਂ ਦੇ ਜੈਂਟਸ ਆ, ਕੀ ਹੋ ਰਿਹਾ, ਕਿ ਜਿਹੜਾ ਦਾ ਬੱਚਾ ਸੱਚਮੁੱਚ ਇੱਕੋ ਹੀ ਮਾਂ ਬਾਪ ਦੀ ਔਲਾਦ ਆ, ਉੱਥੇ ਐਡੀਆਂ ਜ਼ਿਆਦਾ ਪ੍ਰੋਬਲਮ ਘੱਟ ਆਉਂਦੀਆਂ ਨੇ। ਜਿਹੜੇ ਹੁਣ ਮਤਲਬ ਦੂਜੇ ਪਾਸੇ ਚੱਲਦੇ ਆ ਵੀ ਇੱਥੋਂ ਕਰਾ ਲਓ, ਹਸਪੀਟਲ 'ਚ ਐਗ ਦੇ ਦਿਓ, ਫਲਾਣਾ ਕਰ ਲਓ, ਉਹ ਜਿਹੜੀਆਂ ਚੀਜ਼ਾਂ ਨੇ ਉੱਥੇ ਦੇਖੋ ਹਸਪੀਟਲ ਵਾਲਿਆਂ ਦਾ ਤਾਂ ਕੰਮ ਹੈ ਜੀ। ਤੁਸੀਂ ਜਿਹੋ ਜਿਹੇ ਬੰਦੇ ਕੋਲ ਜਾਓਗੇ ਤੁਹਾਨੂੰ ਉਹੋ ਜਿਹੀ ਸਲਾਹ ਦੇਣਗੇ।
ਹੂੰ
ਪੰਡਤ ਕੋਲ ਜਾਓਗੇ ਉਹਨੇ ਕਹਿ ਦੇਣਾ ਫਲਾਣੇ ਨਦੀ 'ਚ ਨਾਰੀਅਲ ਪਾਇਆ ਜਾ ਕੇ, ਆਹ ਕਰਿਆ ਜਾ ਕੇ, ਸਵੇਰੇ 4 ਵਜੇ ਇਹ ਕਰ ਲਈ, ਬੱਚਾ ਹੋ ਜੂ, ਉਹਨਾਂ ਦਾ ਆਪਦਾ। ਲੇਕਿਨ ਜਿਹੜਾ ਆਯੁਰਵੇਦ ਸਿਸਟਮ ਹੈ, ਇਹ ਇੱਕ ਗੱਲ ਕਹਿੰਦਾ ਕਿ ਜਦੋਂ ਤੁਹਾਡੀ ਵਾਈਫ ਪ੍ਰੈਗਨੈਂਟ ਹੋ ਜਾਂਦੀ ਹੈ, ਲੇਡੀ ਕੋਈ ਵੀ ਪ੍ਰੈਗਨੈਂਟ ਹੁੰਦੀ ਆ, ਤਾਂ ਉਹਨੂੰ ਉਹ ਚੀਜ਼ਾਂ ਦਿਓ। ਪਹਿਲੀ ਗੱਲ ਉਹਨੂੰ ਆਂਵਲਾ ਦੇਣਾ ਸ਼ੁਰੂ ਕਰ ਦਿਓ। ਆਂਵਲਾ ਜਿਹੜਾ ਹੈਗਾ ਤੁਹਾਡੇ ਹਾਰਮੋਨ ਸਿਸਟਮ ਨੂੰ ਮਤਲਬ ਖਰਾਬ ਹੋਣ ਹੀ ਨਹੀਂ ਦਿੰਦਾ। ਫਿਰ ਉਹਨੂੰ ਦੂਜੀ ਚੀਜ਼ ਜਿਹੜੀ ਹੈਗੀ ਆ, ਉਹ ਬਹੁਤ ਵਧੀਆ ਚੀਜ਼ ਆ ਆਪਣੇ ਦੇਸ਼ ਦੀ, ਉਹਨੂੰ ਗੋਜ਼ਬੈਰੀ ਕਿਹਾ ਗਿਆ। ਗੋਜ਼ਬੈਰੀ ਜਿਹੜਾ ਹੈਗਾ ਉਹ ਆਂਵਲੇ ਦਾ ਹੀ ਇੱਕ ਰੂਪ ਹੈ, ਵਿਕਲਪ ਹੈ ਆਂਵਲੇ ਦਾ। ਸੇਮ ਉੱਦਾਂ ਦਾ ਹੀ ਫਲ ਹੈ, ਉਹੀ ਟੇਸਟ ਆ, ਉਨੇ ਹੀ ਗੁਣ ਨੇ, ਲੇਕਿਨ ਉਹਦੇ ਵਿੱਚ ਇੱਕ ਗੁਣ ਵੱਧ ਹੈ ਕਿ ਉਹਦੀ ਜਿਹੜੀ ਤਸੀਰ ਜਿਵੇਂ ਆਂਵਲੇ ਦੀ ਠੰਡੀ ਆ, ਉਹਦੀ ਮਤਲਬ ਪ੍ਰੋਪਰ ਠੰਡੀ ਨਹੀਂ ਹੈ, ਉਹ ਵਾਤ ਪਿੱਤ ਕਫ ਤਿੰਨਾਂ ਨੂੰ ਕੰਟਰੋਲ ਕਰਦਾ।
ਹੂੰ
ਗੋਜ਼ਬੈਰੀ ਉਹਦਾ ਅਸੀਂ ਪਾਊਡਰ ਬਣਾਉਂਦੇ ਹਾਂ, ਲੋਕਾਂ ਨੂੰ ਦਿੰਦੇ ਹਾਂ, ਲੋਕ ਲੈਂਦੇ ਆ। ਅਸੀਂ ਕਹਿੰਦੇ ਜੇ ਤੁਹਾਨੂੰ ਕੁਝ ਵੀ ਨਹੀਂ ਹੋਇਆ ਯਾਰ ਤਾਂ ਵੀ ਕੋਈ ਗੱਲ ਨਹੀਂ, ਇਹਨੂੰ ਰਾਤ ਨੂੰ ਪਾਣੀ 'ਚ ਭਿਉਂ ਕੇ ਸਵੇਰੇ ਲੈ ਲਓ।
ਠੀਕ।
ਐਂ ਸਮਝੋ ਜਿਵੇਂ ਰੂਟੀਨ 'ਚ ਆਪਾਂ ਰੋਟੀ ਖਾਂਦੇ ਹਾਂ, ਦੁੱਧ ਪੀਂਦੇ ਹਾਂ, ਚਾਹ ਪੀਂਦੇ ਹਾਂ, ਇਹ ਪੀ ਲਓ। ਵੀ ਇੱਕ ਆਏ ਗਏ ਮਹਿਮਾਨ ਨੂੰ ਵੀ ਆਫਰ ਕਰੋ ਵੀ ਗੋਜ਼ਬੈਰੀ ਪਿਲਾਵਾਂ, ਤਾਂ ਉਹ ਕਹੂਗਾ ਪਿਲਾ ਦੇ ਯਾਰ, ਕਿਉਂ ਉਹਨੇ ਤਾਕਤ ਹੀ ਦੇਣੀ ਆ। ਤੇ ਇਸ ਕਰਕੇ ਇਹ ਜਿਹੜੀਆਂ ਚੀਜ਼ਾਂ ਨੇ ਜੇ ਅਸੀਂ ਉਹਨਾਂ ਨੂੰ ਨਹੀਂ ਦੇਵਾਂਗੇ ਤਾਂ ਉਹ ਪ੍ਰੋਬਲਮ ਆਉਣਗੀਆਂ ਹੀ ਆਉਣਗੀਆਂ।
ਤੇ ਜਿਹੜੇ ਲੜਕੀਆਂ ਦੇ ਚਿਹਰੇ ਤੇ ਵਾਲ ਬਹੁਤ ਜ਼ਿਆਦਾ ਗਰੋਥ ਹੋ ਗਈ ਹੈ, ਉਹਦਾ ਹੱਲ ਕੀ ਹੈ? ਵੈਸੇ ਆਪਾਂ ਕਾਰਨਾਂ ਤੇ ਤਾਂ ਗੱਲ ਕਰ ਲਈ ਹੈ, ਉਹਦਾ ਹੱਲ ਕੀ ਹੈ ਫਿਰ?
ਉਹਦੇ ਵਿੱਚ ਨਾ ਮੈਂ ਤੁਹਾਨੂੰ ਦੱਸਦਾ ਆਪਣਾ ਸੋਢੀ ਸਾਹਿਬ, ਅਸੀਂ ਪਿੱਛੇ ਜੇ ਕੋਈ 4 ਸਾਲ ਹੋ ਗਏ, 3-4 ਸਾਲ ਹੋ ਗਏ, ਅਸੀਂ ਇੱਕ ਕਰੀਮ ਬਣਾਈ ਸੀ। ਉਹਦਾ ਨਾਂ ਉਹ ਹੈਗੀ ਹੈ ਇਨਹੈਪਟਰ। ਮੈਂ ਤਾਂ ਬੋਲ ਦਿੰਦਾ ਕਿ ਜਿੱਥੇ ਮਰਜ਼ੀ ਲੋਕਾਂ ਨੂੰ ਮਿਲ ਜੇ। ਇਨਹੈਪਟਰ ਇੱਕ ਕੋਈ ਸਾਡੀ ਆਪਦੀ ਨਹੀਂ ਹੈ, ਇਹ ਆਮ ਮਾਰਕੀਟ 'ਚ ਮਿਲਦੀ ਹੈ ਚੀਜ਼, ਉਹ ਤੋਂ ਬਣਦੀ ਹੈ। ਇਨਹੈਪਟਰ ਜਿਹੜਾ ਹੈਗਾ ਉਹ ਜਦੋਂ ਪਹਿਲਾਂ ਤਾਂ ਉਹਨਾਂ ਨੇ ਵਾਲ ਜਿੱਦਾਂ ਵੀ ਉਹਨਾਂ ਦੇ ਸਾਫ਼ ਹੁੰਦੇ ਨੇ ਕਰ ਲੈਣ, ਪਲੱਕਰ ਨਾਲ ਕਰ ਲੈਣ, ਉਹ ਕਿਸੇ ਵੀ ਲੇਜ਼ਰ ਨਾਲ ਕਰ, ਜਿੱਦਾਂ ਵੀ ਉਹ ਵਾਲ ਕਰਦੇ ਆ ਕਰ ਲੈਣ ਸਾਫ਼, ਤੇ ਉਹ ਜਿਹੜੀ ਇਨਹੈਪਟਰ ਕਰੀਮ ਆ ਉਹਨੂੰ ਲਾਉਣਾ ਸ਼ੁਰੂ ਕਰ ਦਿਓ। ਖਾਣ ਨਾਲ ਕੋਈ ਫਰਕ ਨਹੀਂ ਪੈਂਦਾ, ਖਾਣ ਨੂੰ ਕੁਝ ਨਹੀਂ ਦੇ ਸਕਦੇ ਆਪਾਂ ਉਹਨਾਂ ਨੂੰ। ਤੇ ਉਹ ਕਰੀਮ ਜਿਹੜੀ ਇਨਹੈਪਟਰ ਅਸੀਂ ਲਵਾਈ ਤਾਂ ਸਾਡੇ ਬਹੁਤ ਸਾਰੀਆਂ ਮਾਤਾ ਭੈਣਾਂ, ਸਾਡੇ ਕੋਲ ਜ਼ਿਆਦਾ ਏਜ ਵਾਲੀ ਲੇਡੀਜ਼ ਆਈਆਂ ਸੀ ਉਹਦੇ ਵਿੱਚ, ਹੁਣ ਵੀ ਆਉਂਦੀਆਂ ਨੇ, ਤੇ ਉਹਨਾਂ ਨੂੰ ਦਿੱਤੀ ਅਸੀਂ ਉਹ। ਅੱਛਾ, ਉਹਦਾ ਜਿਹੜਾ ਬੈਨੀਫਿਟ ਮਿਲਿਆ ਜੀ ਉਹ ਕਮਾਲ ਮਿਲਿਆ।
ਅੱਛਾ, ਕੀ ਰਿਜ਼ਲਟ ਰਿਹਾ ਜੀ?
ਉਹਦਾ ਰਿਜ਼ਲਟ ਇਹ ਰਿਹਾ ਕਿ ਮਤਲਬ ਜਿਵੇਂ ਸਾਲ ਸਵਾ ਸਾਲ ਦੇ ਵਿੱਚ ਵਿੱਚ ਹੇਅਰ ਆਉਣੇ ਬੰਦ ਹੋ ਗਏ।
ਠੀਕ ਹੈ।
ਉਹ ਮਤਲਬ ਅਸੀਂ ਉਹਨਾਂ ਲਈ ਕੁਝ ਨਹੀਂ ਕੀਤਾ ਵੱਡਾ, ਅਸੀਂ ਉਹ ਪੋਰ ਜਿਹੜੇ ਸੀਗੇ ਉਹ ਬਲੌਕ ਕਰਤੇ ਉਸ ਚੀਜ਼ ਨੇ, ਹੋਰ ਕੁਝ ਨਹੀਂ ਹੋਇਆ।
ਠੀਕ ਹੈ।
ਵੀ ਉਹ ਜਿਹੜੇ ਹਾਰਮੋਨ ਬੈਲੈਂਸ ਆ ਉਹ ਤੇ ਉਹ ਅਲੱਗ ਟਰੀਟਮੈਂਟ ਆ, ਉਹ ਦਿੱਤੇ, ਉਹਦੇ ਨਾਲ ਬਹੁਤ ਘੱਟ ਰਿਜ਼ਲਟ ਆਇਆ, ਹਾਰਮੋਨ ਸੈਟਿੰਗ ਕਰਨ ਦੇ ਵਿੱਚ ਬਹੁਤ ਘੱਟ ਰਿਜ਼ਲਟ ਆਇਆ, ਲੇਕਿਨ ਵਾਲ ਜਿਹੜੇ ਨੇ ਉਹਨਾਂ ਨੂੰ ਰੋਕਣ ਵਾਸਤੇ ਉਹ ਕੰਮ ਕਰ ਗਈ ਸਾਡੀ ਇਨਹੈਪਟਰ ਕਰੀਮ ਸੀਗੀ, ਉਹਨੇ ਬਹੁਤ ਵਧੀਆ ਰਿਜ਼ਲਟ ਦਿੱਤਾ।
ਠੀਕ ਹੈ ਜੀ। ਇੱਕ ਵੈਦ ਸਾਹਿਬ, ਜਿਹੜਾ ਮੁੰਡਿਆਂ ਦੇ ਦਾੜ੍ਹੀ ਨਹੀਂ ਆਉਂਦੀ, 20-20 22-22 ਸਾਲ ਦੇ ਮੁੰਡੇ ਹੋ ਗਏ, ਉਹਨਾਂ ਦੇ ਦਾੜ੍ਹੀ ਦੀ ਬੜੀ ਦਿੱਕਤ ਆ ਰਹੀ ਆ, ਕੋਈ ਖੋਦਾ ਕਹਿ ਕੇ ਛੇੜਦਾ, ਤਾਂ ਉਹਦਾ ਕੀ ਕਾਰਨ ਹੈ ਤੇ ਹੱਲ ਕੀ ਹੈ?
ਉਹਦੇ 'ਚ ਕੀ ਹੁੰਦਾ, ਟੈਸਟੋਸਟਰੋਨ ਲੈਵਲ ਜਿਹੜਾ ਹੈਗਾ ਸਾਡਾ ਹਾਰਮੋਨ ਹੈ ਟੈਸਟੋਸਟਰੋਨ, ਉਹਦੀ ਮਾਤਰਾ ਘਟ ਜਾਂਦੀ ਆ। ਉਹ ਟੈਸਟੋਸਟਰੋਨ ਲੈਵਲ ਅਗਰ ਅਪ ਕਰਨਾ ਤਾਂ ਸਭ ਤੋਂ ਵੱਧ ਜਿਹੜਾ ਟੈਸਟੋਸਟਰੋਨ ਦਾ ਲੈਵਲ ਆ ਉਹ ਹੈਗਾ ਸ਼ਿਲਾਜੀਤ ਤੇ। ਉਹ ਜਿੱਥੇ ਵੀ ਤੁਸੀਂ ਗੂਗਲ ਸਰਚ ਕਰ ਲਓ, ਇਹ ਗੱਲਾਂ ਕੋਈ ਨਹੀਂ ਦੱਸਦਾ। ਮੈਂ ਤੇ ਗ੍ਰੰਥ ਖੋਲ੍ਹ ਕੇ ਰੱਖ ਦਿੰਦਾ ਵੀ ਆਹ ਲੈ, ਇੱਥੇ ਕਿਹੜਾ ਸਦਾ ਰਹਿਣਾ, ਜਵਾਲੇ ਨੇ ਸ਼ਾਹ ਹੋ ਜਾਣਾ, punjabi ਦੀ ਕਹਾਵਤ, ਇੱਥੇ ਹੀ ਪਿਆ ਰਹਿ ਜਾਣਾ ਸਭ ਕੁਝ। ਲੋਕ ਕਹਿੰਦੇ ਨੇ ਸਾਡੇ ਦਾਦੇ ਦਾ ਗ੍ਰੰਥ ਪਿਆ ਫਲਾਣੇ ਦਾ, ਮੈਂ ਕਹਿਣਾ ਹੁਣ ਸਾਡੇ ਨਿਆਣੇ ਕਹਿਣਗੇ ਸਾਡੇ ਚਾਚੇ ਦਾ, ਸਾਡੇ ਦਾਦੇ ਦੀ ਵੀਡੀਓ ਪਈ ਆ, ਦੇਖ ਲਓ, ਹੈ ਨਾ। ਤੇ ਉਹਦੇ 'ਚ ਕੀ ਹੈ ਕਿ ਫੁਲਵਿਕ ਐਸਿਡ ਸਭ ਤੋਂ ਵੱਧ ਸ਼ਿਲਾਜੀਤ 'ਚ ਆ, ਔਰ ਸੂਰਿਆਤਾਪੀ ਸ਼ਿਲਾਜੀਤ ਹੋਰ ਵੀ ਉੱਪਰ ਦੀ ਚੀਜ਼ ਆ, ਸਾਡੇ ਕੋਲ ਵੀ ਆਉਂਦੀ ਆ, ਅਸੀਂ ਮੰਗਾਉਂਦੇ ਆ, ਕੋਟੇ ਦੀ ਆ ਉਹ। ਤੇ ਉਹਦੇ 'ਚ ਕੀ ਹੈ ਜੀ, ਇੱਕ ਅਸ਼ਵਗੰਧ, ਇੱਕ ਸ਼ਤਾਵਰ, ਇੱਕ ਸ਼ਿਲਾਜੀਤ। ਅਸ਼ਵਗੰਧ 50 ਗ੍ਰਾਮ, ਸ਼ਤਾਵਰ 50 ਗ੍ਰਾਮ, ਸ਼ਿਲਾਜੀਤ ਉਹਦੇ ਵਿੱਚ 25 ਗ੍ਰਾਮ ਮਿਕਸ ਕਰ ਲਓ। ਮਿਕਸ ਕਰਕੇ ਪਾਊਡਰ ਬਣਾ ਲਓ, ਅੱਧਾ ਚਮਚਾ ਜਿਹੜੀ ਵੀ ਮਾਤਾ ਭੈਣ ਨੂੰ ਪ੍ਰੋਬਲਮ ਹੈ ਹੇਅਰ ਗਰੋਥ ਦੀ ਫਲਾਣੀ, ਉਹਨੂੰ ਖਿਲਾਉਣਾ ਸ਼ੁਰੂ ਕਰ ਦਿਓ। ਅੰਦਰ ਬਾਡੀ 'ਚ ਵੀਕਨੈਸ ਆ, ਲਕੋਰੀਏ ਦੀ ਪ੍ਰੋਬਲਮ ਆ, ਕਮਜ਼ੋਰੀ ਆਉਂਦੀ ਆ, ਹੋਰ ਸਾਰੀਆਂ ਚੀਜ਼ਾਂ। ਜਿਹੜਾ ਅਸੀਂ ਮਟਿਆਰ ਪਾਊਡਰ ਬਣਾਇਆ ਉਹਦੇ 'ਚ ਇਹੀ ਪਾਇਆ, ਮਟਿਆਰ ਪਾਊਡਰ ਵੀ ਯੰਗ ਰੱਖੂਗਾ, ਇਹ ਦੇ ਸਕਦੇ ਹੋ।
ਠੀਕ ਹੈ ਜੀ।
ਜੈਂਟਸ ਜਿਹੜੇ ਆ ਉਹਨਾਂ ਨੂੰ ਨਾਲ ਅਸੀਂ ਕੀ ਕਹਿੰਦੇ ਆ ਵੀ ਮਿੱਤਰੋ ਇਹਦੇ 'ਚ ਕੌਂਚ ਬੀਜ ਪਾ ਲਓ, ਅਸ਼ਵਗੰਧ ਪਾ ਲਓ, ਸ਼ਤਾਵਰ ਪਾ ਲਓ, ਨਾਲ ਇਹਦੇ ਸ਼ਿਲਾਜੀਤ ਪਾ ਲਓ, ਕੌਂਚ ਬੀਜ ਤੁਹਾਨੂੰ ਦੱਸ ਹੀ ਦਿੱਤਾ, ਨਾਲ ਸਫੈਦ ਮੁਸਲੀ, ਸਾਲਬ ਪੰਜਾ ਤੇ ਇਹ ਚੀਜ਼ਾਂ ਪਾ ਕੇ ਇਹਨੂੰ ਬਣਾ ਲਓ।
ਠੀਕ ਹੈ ਜੀ।
ਇਹ ਐਸੀ ਚੀਜ਼ ਬਣਦੀ ਹੈ ਸੋਢੀ ਸਾਹਿਬ, ਇਹ ਥੋੜ੍ਹਾ ਜਿਹਾ ਮਹਿੰਗਾ ਸੌਦਾ ਸਾਰਾ ਹੀ ਬਣ ਜਾਂਦਾ, ਲੇਕਿਨ ਘਰੇ ਜਦੋਂ ਬਣਾਉਂਗੇ ਤਾਂ ਪਤਾ ਲੱਗ ਜਾਂਦਾ। ਘਰੇ ਬਣਾ ਕੇ ਬੰਦੇ ਨੂੰ 1000 ਰੁਪਇਆ ਲੱਗ ਜਾਂਦਾ, ਸਾਡੇ ਕੋਲ ਲੈਂਦਾ 800। ਪਤਾ ਕਿਉਂ? ਅਸੀਂ ਲੈਣਾ ਉਹ ਕੁਇੰਟਲਾਂ ਦੇ ਹਿਸਾਬ 'ਚ, ਘਰੇ ਆਪਾਂ ਲੈਣਾ 50-50 ਗ੍ਰਾਮ ਵੈਦ ਤੋਂ, ਤਾਂ ਉਹ ਫਰਕ ਪੈ ਜਾਂਦਾ, ਹੋਰ ਕੁਛ ਨਹੀਂ। ਤੇ ਉਹ ਜਿਹੜੀਆਂ ਚੀਜ਼ਾਂ ਅਸੀਂ ਦਿੰਦੇ ਹਾਂ ਨਾ ਜੀ, ਤਾਂ ਉਹਦੇ ਨਾਲ ਇਹ ਚੀਜ਼ ਠੀਕ ਹੁੰਦੀ ਆ। ਉਹ ਜਿਹੜੇ ਹੇਅਰ ਨੇ ਗਰੋਥ ਹੋਣ ਲੱਗ ਜਾਂਦੀ ਆ। ਹੁਣ ਕਈ ਕਹਿਣਗੇ, ਗੋਇਲ ਸਾਹਿਬ, ਕੋਈ ਤੇਲ ਦੇ ਦਿਓ, ਕੋਈ ਕਰੀਮ ਦੇ ਦਿਓ। ਮੈਂ ਕਿਹਾ ਯਾਰ, ਜੇ ਐਂ ਤੇਲਾਂ ਨਾਲ ਕਰੀਮਾਂ ਨਾਲ ਆਉਣ ਲੱਗਦੇ ਵਾਲ, ਫੇਰ ਕਾਹਦੀ ਗੱਲ ਸੀ? ਇਹ ਐ ਨਹੀਂ ਆਉਂਦੇ, ਜਿਹੜੇ ਜਿਵੇਂ ਹੋਣੇ ਆ ਕੰਮ ਉਵੇਂ ਹੀ ਹੋਣਾ। ਉਹਦੇ 'ਚ ਅਸੀਂ ਜਿਹੜਾ ਨੁਸਖਾ ਹੁਣ ਮੈਂ ਬੋਲਦਾ ਤੁਹਾਨੂੰ, ਸ਼ਿਲਾਜੀਤ ਵਾਲਾ, ਅਸ਼ਵਗੰਧ ਸ਼ਤਾਵਰ ਵਾਲਾ ਭੈਣਾਂ ਵਾਸਤੇ, ਤੇ ਨਾਲ ਉਹਦੇ ਵਿੱਚ ਸਫੈਦ ਮੁਸਲੀ, ਕੌਂਚ ਬੀਜ ਤੇ ਸਾਲਬ ਪੰਜਾ ਪਾ ਲਓ, ਉਹ ਸਾਡੇ ਭਰਾਵਾਂ ਵਾਸਤੇ ਕਮਾਲ ਦੀ ਚੀਜ਼ ਹੈ।
ਬਹੁਤ ਮਿਹਰਬਾਨੀ ਗੋਇਲ ਸਾਹਿਬ।
ਜੀ, ਤੁਹਾਡੀ ਵੀ ਬੜੀ ਬੜੀ ਮਿਹਰਬਾਨੀ।